ਦੋਸਤੋ, ਹਾਲ ਹੀ 'ਚ ਤੁਸੀਂ ਦੇਖਿਆ ਕਿ ਭਾਰਤ ਦੇ ਗੁਆਂਢੀ ਮੁਲਕ ਨੇਪਾਲ ਦੇ ਵਿੱਚ ਲੋਕਾਂ ਨੇ ਸਰਕਾਰ ਦੇ ਖਿਲਾਫ ਪ੍ਰੋਟੈਸਟ ਕੀਤਾ ਤੇ ਕਈ ਨੇਤਾਵਾਂ ਨੇ ਆਪਦੇ ਅਹੁਦੇ ਤੋਂ ਹੀ ਅਸਤੀਫਾ ਦੇ ਦਿੱਤਾ। ਕਈ ਲੋਕਾਂ ਦੀਆਂ ਮੌਤਾਂ ਹੋਈਆਂ ਤੇ ਇਸ ਪ੍ਰੋਟੈਸਟ ਦਾ ਕਾਰਨ ਸੀ ਸੋਸ਼ਲ ਮੀਡੀਆ ਤੇ ਪਾਬੰਦੀ ਤੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਰੋਕਣਾ। ਤੇ ਹੁਣ ਤਾਜ਼ਾ ਹਾਲਾਤ ਫਰਾਂਸ ਦੇ ਵੀ ਕੁਝ ਅਜਿਹੇ ਬਣੇ ਹੋਏ ਨੇ। ਫਰਾਂਸ ਦੇ ਵਿੱਚ ਵੀ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਸਰਕਾਰ ਦੀਆਂ ਗਲਤ ਨੀਤੀਆਂ ਖਿਲਾਫ ਪ੍ਰਦਰਸ਼ਨ ਕਰਦਾ ਦਿਖਾਈ ਦੇ ਰਿਹਾ ਤੇ ਇਸ ਪ੍ਰੋਟੈਸਟ ਨੂੰ ਨਾਮ ਦਿੱਤਾ ਗਿਆ ਹੈ ਬਲੌਕ ਐਵਰੀਥਿੰਗ, ਤੇ ਜਿਸ ਵਿੱਚ ਇੱਕ ਲੱਖ ਤੋਂ ਜ਼ਿਆਦਾ ਲੋਕ ਸੜਕਾਂ ਤੇ ਉਤਰ ਆਏ। ਲੋਕਾਂ ਨੇ ਕੂੜੇ ਦੇ ਡੱਬਿਆਂ ਨੂੰ ਅੱਗਾਂ ਲਗਾ ਦਿੱਤੀਆਂ, ਪੁਲਿਸ ਨਾਲ ਜਨਤਾ ਭਿੜ ਗਈ, ਟੀਅਰ ਗੈਸ ਸੁੱਟੀ ਗਈ ਤੇ ਤਿੰਨ ਸੌ ਤੋਂ ਜ਼ਿਆਦਾ ਲੋਕਾਂ ਦੀਆਂ ਗ੍ਰਿਫਤਾਰੀਆਂ ਹੋਈਆਂ। ਇਹ ਪ੍ਰੋਟੈਸਟ ਇਸ ਲਈ ਹੋ ਰਿਹਾ ਕਿਉਂਕਿ ਸਰਕਾਰ ਨੇ ਹਾਲ ਹੀ 'ਚ ਇੱਕ ਨਵਾਂ ਬਜਟ ਪੇਸ਼ ਕੀਤਾ ਹੈ ਤੇ ਫਰਾਂਸ ਦਾ ਇੱਕ ਨਵਾਂ ਪੀਐਮ ਵੀ ਅਪਾਇੰਟ ਕੀਤਾ ਗਿਆ ਤੇ ਨਵੇਂ ਪੇਸ਼ ਕੀਤੇ ਗਏ ਬਜਟ ਵਿੱਚ ਪੈਨਸ਼ਨ ਨੂੰ ਰੋਕਣਾ, ਛੁੱਟੀਆਂ ਨੂੰ ਘਟਾਉਣਾ, ਸਿਹਤ ਸੇਵਾਵਾਂ ਵਿੱਚ ਕਟੌਤੀ, ਰਿਟਾਇਰਮੈਂਟ ਦੀ ਉਮਰ ਨੂੰ ਵਧਾਉਣਾ, ਟੈਕਸ ਵਧਾਉਣਾ। ਇਸ ਲਈ ਫਰਾਂਸ ਦੇ ਲੋਕ ਸੜਕਾਂ ਤੇ ਉਤਰ ਆਏ ਤੇ ਸਰਕਾਰ ਦੇ ਇਸ ਬਜਟ ਦੇ ਖਿਲਾਫ ਲੋਕ ਭੜਕ ਉੱਠੇ।